ਯਾਨੀ ਕਿ 5 ਦਿਨ ਹੋਇਆ ਸੂਈ ਨੂੰ।
5 ਦਿਨ ਹੋ ਗਏ ਸੂਈ ਨੂੰ?
ਹਾਂਜੀ।
ਠੀਕ ਆ।
ਮਗਰ ਬੱਸਾ ਜੀ।
ਬੱਸਾ ਮਗਰ। ਤੇ ਦੁੱਧ ਬੋਲਾ ਕਿੰਨਾ ਤਿਆਰ ਆ ਜੀ ਹੁਣ?
ਹਾਂਜੀ। ਬੋਲਾ ਜੀ 14 ਲੀਟਰ ਤਿਆਰ ਆ ਹੁਣ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ ਇਹ। ਠੀਕ ਹੈ ਜੀ। ਬਾਈ ਕੋਲ ਇੱਕ ਗਾਂ ਸੂਈ ਵੀ ਤਾਜੀ ਤੇ ਇੱਕ ਝੋਟੀ ਗੱਬਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਸੋਹਣ ਸਿੰਘ ਜੀ।
ਪਿੰਡ?
ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ, ਬੈੜ ਜਾਣਕਾਰੀ ਦਿਓ, ਕਿਵੇਂ ਕੀ ਗੱਲਬਾਤ ਆ, ਕਦੋਂ ਸੂਈ ਆ ਇਹ?
ਬੈੜ ਜੀ ਸੱਜੇ ਸੂਈ ਆ, ਯਾਨੀ ਕਿ 5 ਦਿਨ ਹੋਇਆ ਸੂਈ ਨੂੰ।
5 ਦਿਨ ਹੋ ਗਏ ਸੂਈ ਨੂੰ?
ਹਾਂਜੀ।
ਠੀਕ ਆ। ਤੇ ਬੱਸਾ ਮਗਰ।
ਮਗਰ ਬੱਸਾ ਜੀ।
ਤੇ ਦੁੱਧ ਬੋਲਾ ਕਿੰਨਾ ਤਿਆਰ ਆ ਜੀ ਹੁਣ?
ਹਾਂਜੀ। ਬੋਲਾ ਜੀ 14 ਲੀਟਰ ਤਿਆਰ ਆ ਹੁਣ।
14 ਲੀਟਰ ਤਿਆਰ ਆ।
ਹਾਂਜੀ।
ਰੇਟ ਭਰਾ ਜਾਇਜ਼ ਆ?
ਰੇਟ ਜੀ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਆ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਥਣ ਲੇਵਾ ਬਹੁਤ ਸੋਹਣਾ ਲੱਗ।
ਠੰਡੀ ਸੀਰਾ ਪੂਰੀ।
ਠੀਕ ਆ, ਠੰਡੀ ਸੀਲਾ ਪੂਰੀ।
ਹਾਂਜੀ।
ਤੋਰ ਦੋ ਭਰਾ। ਲੋ ਭਰਾ, ਬਾਈ ਕਹਿੰਦਾ ਠੰਡੀ ਸੀਲਾ ਪੂਰੀ, ਦੇਖ ਸਕਦੇ ਹੋ, ਜਿਵੇਂ ਮਰਜ਼ੀ ਹੱਥ ਫੇਰੀ ਚਲੋ। ਠੀਕ ਆ ਜੀ। ਤੇ ਦੋ ਡੰਗ ਚੋਲੇ ਜੀ ਅਗਲਾ?
ਹਾਂਜੀ, ਚਾਰ ਡੰਗ ਚੋਲੇ ਜੀ।
ਚਾਰ ਡੰਗ ਚੋਲੇ, ਠੀਕ ਆ।
ਹਾਂ, ਚਾਰ ਡੰਗ ਚੋਲੇ।
ਲਓ ਮੋੜ ਦੋ ਭਰਾ, ਤੋਰ ਦੋ, ਤੋਰ ਦੋ, ਤੋਰ ਦੋ, ਮੋੜ ਦੋ, ਹੁਣ ਤੋਰ ਲਓ ਜੀ।
ਤੋਰ ਦੀ।
ਚੈੱਕ ਕਰ ਸਕਦੇ ਭਰਾ, ਮਗਰ ਬੱਸਾ ਕਰਮ ਵਾਲੀ ਦਾ, ਤਾਜੀ ਸੂਈ ਵੀ ਆ, ਜਰਸੀ ਹੈ ਭਰਾ ਹਨਾ ਇਹ?
ਹਾਂਜੀ, ਜਰਸੀ।
ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ, ਨਾੜਾਂ ਨੂੜਾਂ ਦੁੱਧ ਵਾਲੀ ਨੂੰ ਦੇਖ ਸਕਦੇ ਹੋ, ਲੇਵਾ। ਸਵੇਰੇ ਤਾਂ ਵੀਰੇ ਚਵਾਈ ਹੋਈ ਵੀ ਆਪਣੀ ਹਨਾ?
ਹਾਂਜੀ।
ਸਵੇਰੇ ਚਵਾਈ ਹੋਈ ਵੀ ਅੱਜ? ਹੁਣ 11:30 ਦਾ ਟਾਈਮ ਹੋ ਗਿਆ ਨਾ।
ਹਾਂ, ਸਵੇਰੇ ਚਵਾਈ ਹੋਈ ਹੈ ਜੀ। ਹਾਂਜੀ, ਹੁਣ
ਠੀਕ ਹੈ ਜੀ। ਲਓ ਭਰਾ, ਕਿਉਂਕਿ ਹੁਣ ਸਵੇਰ ਦੀ ਵੀਡੀਓ ਆ, ਚੈੱਕ ਕਰ ਸਕਦੇ ਹੋ। ਲਿਓ ਜੀ, ਲਿਓ ਲਿਓ ਲਿਓ, ਮੋੜ ਲਿਓ। ਲਓ ਜੀ, ਫੇਸ ਬਿਊਟੀ, ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ, ਮਗਰ ਬੱਸਾ ਜੀ ਇਹ।
ਹਾਂਜੀ, ਬੱਸਾ ਜੀ ਮਗਰ।
ਲਓ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਈ, ਝੋਟੀ ਜਾਣਕਾਰੀ ਦਿਓ ਜੀ।
ਝੋਟੀ ਜੀ ਦੂਜੇ ਸੂਏ ਸੂਣਾ ਜੀ।
ਹਾਂਜੀ।
ਤੇ ਕੱਚੀ ਆ ਥੋੜੀ ਜੀ।
ਕਿੰਨੇ ਟਾਈਮ ਦੀ ਕੱਚੀ ਆ?
ਇਹ ਡੇਢ ਕੁ ਮਹੀਨੇ ਦੀ ਕੱਚੀ ਆ ਜੀ।
1.5 ਮਹੀਨੇ ਦੀ ਕੱਚੀ ਆ।
ਹਾਂਜੀ, ਇਹ ਵੀ ਵਿਕਾਊ ਹੈ ਜੀ।
ਠੀਕ ਆ।
ਆਹ ਦੋਨੇ ਨਾਲ ਵਿਕਾਊ ਹੈ ਜੀ, ਕੰਮ ਬੰਦ ਕਰਨਾ ਜੀ ਪਸ਼ੂਆਂ ਦਾ।
ਹਾਂਜੀ।
ਤੇ ਘਰੇ ਸਾਂਭ ਸੰਭਾਈ ਹੈ ਨਹੀਂਗਾ।
ਠੀਕ ਆ।
ਹਾਂਜੀ।
ਠੀਕ ਆ। ਬਾਈ ਕਹਿੰਦਾ ਬਾਈ ਦੋਨੇ ਸੇਲ ਕਰਨੀ ਆ।
ਹਾਂਜੀ।
ਤੇ ਇਹ ਦੂਜੀ ਸੂਈ ਸੂਣਾ। ਇਹਦਾ ਰੇਟ ਰੂਟ ਜੀ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਇਹਦਾ ਰੇਟ ਫੋਨ।
ਹਾਂਜੀ।
ਠੀਕ ਆ। ਤੋਰ ਦੋ ਭਰਾ ਨੂੰ ਵੀ ਮਾੜਾ ਜਿਹਾ ਤੋਰਾ ਦਿਖਾ ਦਈਏ। 1.5 ਮਹੀਨੇ ਦੀ ਕੱਚੀ। ਠੀਕ ਆ ਜੀ। ਪਿੰਡ ਪੱਖੋ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਪੱਖੋ ਕੈਂਚੀ ਦੇ ਨੇੜੇ। ਤੇ ਠੀਕ ਹੈ ਜੀ। ਜਿਸ ਦਾ ਹੜੰਬੇ ਆ ਮਸ਼ਹੂਰ, ਉੱਥੋਂ ਦੇ ਪਿੰਡ ਆ ਨਾਲ ਪੱਖੋ ਕੈਂਚੀ। ਪੱਖੋ ਬਾਈ ਦੋ ਆ, ਇੱਕ ਪਰਲੀ ਪੱਖੋ, ਇੱਕ ਔਰਲੀ ਪੱਖੋ ਆ। ਠੀਕ ਹੈ ਜੀ। ਉਹਦਾ ਵੀ ਜ਼ਿਲ੍ਹਾ ਬਰਨਾਲਾ ਪੈਂਦਾ, ਇਹਦਾ ਵੀ। ਉਹ ਪੱਖੋ, ਇਹ ਪੱਖੋ ਕੇ ਆ ਜੀ। ਠੀਕ ਹੈ ਜੀ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਾਵਾਂਗੇ। ਮੋੜ ਲਓ ਭਰਾ। ਲਓ ਜੀ, ਝੋਟੀ ਸੋਹਣੀ ਆ, ਸੁਨੱਖੀ ਆ, 1.5 ਮਹੀਨੇ ਦੀ ਕੱਚੀ ਆ। ਠੀਕ ਹੈ ਜੀ। ਲਓ ਜੀ।
ਸਾਂਭ ਸੰਭਾਈ ਵਾਲਾ ਹੈ ਨਹੀਂਗਾ, ਪਸ਼ੂ ਸੇਲ ਕਰਨੇ ਦੋਨੇ।
ਠੀਕ ਹੈ ਜੀ।
ਹਾਂਜੀ।
ਦੋਨੇ ਬਾਈ ਕਹਿੰਦਾ ਦੋਨੇ ਪਸ਼ੂ ਸੇਲ ਆ ਤੇ ਰੇਟ ਬਾਈ ਜਾਇਜ਼ ਹੀ ਹੋਣਗੇ?
ਹਾਂ, ਜਾਇਜ਼ ਹੋਣਗੇ ਰੇਟ ਜੀ।
ਬਾਈ ਕਹਿੰਦਾ ਦੇਣ ਲੈਣ ਵਾਲੇ ਆ, ਰੇਟ ਦੋਨੇ ਜਾਇਜ਼ ਆ ਤੇ ਦਵਾਂਗੇ ਤੇ ਵੀ ਦੋਨੇ ਸੇਲ ਕਰਨੇ ਆ। ਸਾਂਭ ਸਮੂਹ ਥੋੜਾ ਜਿਹਾ ਔਖਾ ਹੋ ਜਾਂਦਾ, ਬਾਈ ਕੰਮ ਤੇ ਲੱਗਿਆ ਵਾ। ਠੀਕ ਹੈ ਜੀ।
ਗਾਂ 20 22 ਕਿਲੋ ਦੁੱਧ ਕਰਿਆ ਹੋਊ ਜੀ।
ਠੀਕ ਹੈ ਜੀ, ਠੀਕ ਹੈ। 20 ਬਾਈ ਕਰੂਗਾ ਦੁੱਧ?
ਹਾਂਜੀ, 20 22 ਕਰਿਆ।
ਹਾਂ, ਉਹਦੇ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਠੀਕ ਹੈ ਜੀ।